ਗੁੜਤੀ ਦੇ ਵਿੱਚ ਸਾਨੂੰ ਦੁੱਖ ਪਰੇਸ਼ਾਨੀ, ਖੋਰੇ ਤੇ ਗਿਆ ਨੇ ਦਾਦੀਆਂ ਤੇ ਨਾਨੀਆਂ।
ਰੂੜੀਆਂ ਤੇ ਲੰਘ ਜਾਂਦਾ ਬਚਪਨ ਸਾਡਾ, ਅਤੇ ਜੱਟਾਂ ਦੇ ਖੇਤਾਂ 'ਚ ਜਵਾਨੀਆਂ।
ਅਤੇ ਅਤੇ ਜੱਟਾਂ ਦੇ ਖੇਤਾਂ, ਹਾਂ ਹਾਂ, ਤੇ ਜੱਟਾਂ ਦੇ ਖੇਤਾਂ 'ਚ ਜਵਾਨੀ।
ਸੋਚਦੇ ਆ ਦਿਨ ਰਾਤਾਂ ਜਾਗ ਕੇ ਲੰਘਾ ਲਿਆ, ਸੋਚਦੇ ਆ ਦਿਨ ਰਾਤਾਂ ਜਾਗ ਕੇ ਲੰਘਾ ਲਿਆ।
ਰਾਤਾਂ
ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ, ਸੋਚਦੇ ਆ ਦਿਨ। ਰਾਤੀ ਭੁੱਖੇ ਸੁੱਤੇ ਸਾਨੂੰ ਸਨ ਸਾਹ ਸਵੇਰ ਦਾ, ਇੱਕ ਡੰਗ ਹੀ ਖਾਲੀ ਤੇ ਪਤਾ ਨਹੀਂ ਦੂਜੀ
ਰਾਤੀ ਭੁੱਖੇ ਸੁੱਤੇ ਸਾਨੂੰ ਸਨ ਸਾਹ ਸਵੇਰ ਦਾ, ਇੱਕ ਡੰਗ ਖਾਲੀ ਤੇ
ਪਤਾ ਨਹੀਂ ਦੂਜੀ ਵੇਰ ਦਾ।
ਇੱਕ ਡੰਗ ਖਾਲੀ ਤੇ ਪਤਾ ਨਹੀਂ ਦੂਜੀ ਵੇਰ।
ਸਾਡੀਆਂ ਤਾਂ
ਸਾਡੀਆਂ ਤਾਂ ਖੁਸ਼ੀਆਂ ਵੀ ਚੋਰਿਆਂ ਨੇ ਖਾ ਲੀਆਂ।
ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ,
ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ।
ਸੋਚਦੇ ਆ ਦਿਨ। ਮਾਂ ਗਈ ਕੰਮ ਤੇ ਹਲੇ ਤੱਕ ਆਈ ਨਹੀਂ, ਆਖਰਾਂ ਦੀ ਠੰਡ ਉਹਨੇ ਕੋਟੀ ਵੀ ਤਾਂ ਪਈ।
ਮਾਂ ਗਈ ਕੰਮ ਤੇ ਹਲੇ ਤੱਕ ਆਈ ਨਹੀਂ, ਆਖਰਾਂ ਦੀ ਠੰਡੀ ਉਹਨੇ
ਉਹਨੇ ਕੋਟੀ ਵੀ ਤਾਂ ਪਾਈ ਨੀ, ਆਖਰਾਂ ਦੀ ਠੰਡ ਉਹਨੇ ਕੋਟੀ ਵੀ ਤਾਂ ਪਾਈ ਨੀ। ਚੱਕਦੀ ਨਹੀਂ ਇੱਟਾਂ
ਉਹਨੇ ਪੱਥਰ ਜੀ ਨੇ ਇੱਟਾਂ,
ਚੱਕਦੀ ਨਹੀਂ ਇੱਟਾਂ ਉਹਨੇ
ਉਂਗਲਾਂ ਕਸਾ ਲਿਆ।
ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੁਆ,
ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ।
ਜਦੋਂ ਸਾਡੇ ਬਾਪ ਬਾਰੇ ਲੋਕ ਸਾਨੂੰ ਪੁੱਛਦੇ, ਆਉਂਦਾ ਨਹੀਂ ਜਵਾਬ ਸਾਨੂੰ, ਸਵਾਲ ਲੱਖਾਂ।
ਜਦੋਂ ਸਾਡੇ ਬਾਪੂ ਬਾਰੇ ਲੋਕ ਸਾਨੂੰ ਪੁੱਛਦੇ, ਆਉਂਦਾ ਨਹੀਂ ਜਵਾਬ ਸਾਨੂੰ, ਸਵਾਲ ਲੱਖਾਂ ਉੱਠਦੇ।
ਆਉਂਦਾ ਨਹੀਂ ਜਵਾਬ ਸਾਨੂੰ, ਸਵਾਲ ਲੱਖਾਂ ਉੱਠਦੇ।
ਲਿਖੀਆਂ ਨਸੀਬਾਂ ਦੀਆਂ ਜਾਂਦੀਆਂ ਠਾਲੀਆਂ,
ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੁਬਾ,
ਵੇ ਕਾਹਦੀਆਂ। ਗਰੀਬਾਂ।
ਦੀਆਂ
ਲੋਹੜੀਆਂ ਦੀਵਾਲੀਆਂ ਆ ਦਿਨ ਰਾਤਾਂ।
ਸੋਚਦੇ
ਕਿਦਾ ਚਿੱਤ ਕਰੇ ਉਹ ਤਮਾਸ਼ਾ ਬਣ ਜੱਗ ਦਾ, ਕਿਦਾ ਚਿੱਤ ਕਰੇ ਉਹ ਤਮਾਸ਼ਾ ਬਣ ਜੱਗ ਦਾ। ਸੰਗ ਦਿਲਾ ਸਕ ਬੁਰਾ ਤਾਨਿਆਂ ਦੀ ਅੱਗ ਦਾ।
ਕਿਦਾ ਚਿੱਤ ਕਰੇ ਉਹ ਤਮਾਸ਼ਾ ਬਣ ਜੱਗ ਦਾ, ਸੰਗ ਦਿਲਾ ਸੇਕ ਬੁਰਾ,
ਸੰਗ ਦਿਲਾ ਸੇਕ ਬੁਰਾ,
ਸੰਗ ਦਿਲਾ ਆ ਆ ਆ ਸੰਗ ਦਿਲਾ ਸੇਕ ਬੁਰਾ ਤਾਨਿਆਂ ਦੀ।
ਕਿਦਾ ਚਿੱਤ
ਸੰਗ ਦਿਲਾ ਦਿਲਾ ਵੇ ਸੰਗ ਦਿਲਾ ਵੇ ਸੰਗ ਦਿਲਾ ਸੰਗ ਦਿਲਾ ਸੇਕ ਬੁਰਾ ਤਾਨਿਆਂ।
ਕਿਦਾ ਚਿੱਤ ਕਰੇ ਉਹ
ਤਮਾਸ਼ਾ ਬਣ ਜੱਗ ਦਾ, ਸੰਗ ਦਿਲਾ ਸੇਕ ਬੁਰਾ
ਤਾਨਿਆਂ ਦੀ ਅੱਗ ਦਾ, ਸੰਗ ਦਿਲਾ
ਸੇਕ ਬੁਰਾ
ਤਾਨਿਆਂ ਦੀ ਅੱਗ ਦਾ। ਬੁੱਕਲੇ
ਚ ਕੋਮਤਾ, ਬੁੱਕਲੇ ਚ ਕੋਮਤਾ ਜਾਂਦੀਆਂ
ਨਾ ਸਮਾਲੀਆਂ,
ਹੋ ਕਾਹਦੀਆਂ ਗਰੀਬਾਂ ਦੀਆਂ,
ਹੋ ਕਾਹਦੀਆ ਗਰੀਬਾਂ ਦੀਆਂ ਲੋਹੜੀਆਂ,
ਹੋ ਕਾਹਦੀਆਂ ਵੇ ਕਾਹਦੀਆਂ ਵੇ ਕਾ ਵੇ ਕਾ ਵੇ ਕਾ
ਹੋ ਕਾਹਦੀਆ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ ਆ ਦਿਨ ਰਾਤਾਂ।
ਸੋਚਦੇ